ਮੈਨੂੰ ਤੇ ਕਿਸੇ ਪਾਸੋਂ ਉਹ ਵਿਚਾਰੀ ਵਿਗੜੀ ਲੱਗੀ ਨਹੀਂ ਆ, ਮੈਨੂੰ ਤੇ ਸਿਰੇ ਦੀ ਝੱਲੀ ਲੱਗਣ ਦੀ ਆ।
ਅਸੀਂ ਦੋ ਮਿੰਟ ਬਾਹਰ ਕੀ ਗਏ, ਤੂੰ ਤੇ ਮੁੰਡਾ ਹੀ ਛਿੱਲ ਸੁੱਟਿਆ ਆ।
ਆਂਟੀ, ਤੁਸੀਂ ਆਪ ਹੀ ਤੇ ਕਿਹਾ ਸੀ ਘਰ ਦਾ ਧਿਆਨ ਰੱਖਣਾ।
ਉਹ ਬਹਾਦਰ ਬਣਨ ਦਾ ਮਤਲਬ ਇਹ ਨਹੀਂ ਕਿ ਤੂੰ ਸਾਡੇ ਘਰ ਦੇ ਬੰਦੇ ਕੁੱਟੀ ਜਾਵੇਂ।
ਮੈਨੂੰ ਥੋੜੀ ਪਤਾ।
ਇਹ ਨਾ ਬਿਨਾ ਮਾਂ ਤੋਂ ਪਲਿਆ ਆ, ਸੁੱਖ ਨਾ ਮੇਰੀ ਭੈਣ ਸਹੀ ਸਲਾਮਤ ਹੈ।
ਕਿੰਨੇ ਆਨਾਂ ਤੁਹਾਡੇ ਵੱਲੇ ਵੇਖਣ ਦੀ ਕੀ ਸੋਚਣ ਦਾ ਜੀ?
ਸੋਚਣਾ ਕੀ ਆ ਭਗਵਾਨ ਨੇ, ਜਿਸ ਦਿਨ ਦੇ ਪ੍ਰੀਤ ਦੇ ਘਰੋਂ ਆਏ ਆ, ਨਾ ਪ੍ਰੀਤ ਦਾ ਕੋਈ ਫੋਨ ਆਇਆ ਏ, ਨਾ ਅਮਨ ਨੇ ਕੋਈ ਗੱਲ ਕੀਤੀ ਆ।
ਓਏ ਰਾਤ ਦਾ ਤੂੰ ਕਰਨਿਆ ਵਾ?
ਮੈਂ ਤਾਂ ਰਾਤ ਦਾ ਹੀ ਗੱਡੀ 'ਚ ਆ।
ਤੂੰ ਰਾਤ ਦਾ ਗੱਡੀ 'ਚ ਹੀ ਕਰਨਿਆ ਵਾ?
ਮੈਨੂੰ ਪਤਾ ਲੱਗਾ ਤੁਸੀਂ ਚੰਡੀਗੜ੍ਹ ਜਾ ਰਹੇ ਹੋ, ਮੈਂ ਕਿਹਾ ਫਿਰ ਮੈਂ ਵੀ ਜਾਣਾ।
ਕਿੰਨਾ ਸੋਹਣਾ ਚੰਡੀਗੜ੍ਹ।
ਓਏ ਚੰਡੀਗੜ੍ਹ ਦੀ
ਆ ਵੀ ਪ੍ਰੀਤ, ਕਦੋਂ ਦੀ ਵੇਟ ਕਰਦੀ ਸੀ ਤੇਰੀ।
ਉਹ ਜਾਮ ਬੜਾ ਸੀ, ਟਾਈਮ ਬੜਾ ਲੱਗ ਗਿਆ।
ਚੰਡੀਗੜ੍ਹ ਆ ਫਿਰ ਇੱਥੇ ਜਾਮ ਤੁਹਾਨੂੰ ਪਤਾ ਹੀ ਆ।
ਬਿਲਕੁਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੈਠੋ ਬੈਠੋ ਬੈਠੋ।
ਹਾਂਜੀ।
ਹੋਰ ਪੁੱਤ ਘਰੇ ਠੀਕ ਸੀ ਸਾਰੇ?
ਹਾਂਜੀ ਹਾਂਜੀ, ਸਭ ਵਧੀਆ, ਤੁਸੀਂ ਸੁਣਾਓ?
ਆ ਪਾਰਸ ਸੀ ਨੀ, ਮਾਸੀ ਦਾ ਮੁੰਡਾ ਤੇਰੇ?
ਹਾਂਜੀ, ਪਾਰਸ ਹੈ।
ਹੋਰ ਮੰਮੀ ਨਾਲ ਮਿਲ ਗਿਲ ਹੋ ਜਾਂਦੇ ਤੇਰੇ?
ਨਹੀਂ ਛ- ਛੱਡੋ, ਤੁਸੀਂ ਸੁਣਾਓ, ਠੀਕ ਠਾਕ ਸਾਹਿਬ?
ਪ੍ਰੀਤ, ਤੂੰ ਦੱਸਿਆ ਨੀ ਤੂੰ ਵਿਆਹ ਕਰਾ ਲਿਆ। ਚਲ ਤੂੰ ਨਹੀਂ, ਤੇਰੇ ਮੰਮੀ ਪਾਪਾ ਤਾਂ ਦੱਸ ਦਿੰਦੇ ਮੈਨੂੰ।
ਨਹੀਂ ਨਹੀਂ ਆਂਟੀ, ਵਿਆਹ ਨਹੀਂ ਹੋਇਆ ਮੇਰਾ।
ਹਾਂ ਫਿਰ?
ਇਹ ਫਰੈਂਡ ਹੈ ਮੇਰੀ।
ਓਕੇ ਓਕੇ, ਐਵੇਂ ਐਂ ਨਹੀਂ ਬੋਲੀਦਾ ਹੁੰਦਾ, ਪਹਿਲਾਂ ਪੁੱਛ ਲਈਦਾ।
Sorry sorry.
ਇਹ ਐਕਚੁਅਲੀ ਨਾ ਇਹਦੀ ਜੌਬ ਦੀ ਗੱਲ ਚੱਲਦੀ ਪਈ ਸੀ ਕਿਤੇ, ਅੰਮ੍ਰਿਤਸਰ ਨੂੰ ਜੌਬ ਨਹੀਂ ਮਿਲਦੀ ਪਈ ਸੀ ਤੇ ਮੰਮੀ ਕਹਿੰਦੇ ਸੀ ਚੰਡੀਗੜ੍ਹ ਜੌਬ ਦੀ ਰਿਕੁਆਇਰਮੈਂਟਸ ਜ਼ਿਆਦੀਆਂ ਹੁੰਦੀਆਂ ਵਾ, ਤੇ ਤਾਂ ਕਿ ਆਪਾਂ ਚੰਡੀਗੜ੍ਹ ਆ ਗਏ ਆ।
ਮੈਂ ਇਹਦੀ ਕੁਝ ਨਹੀਂ ਲੱਗਦੀ।
ਆਂਟੀ, ਤੁਹਾਡੇ ਪਰੌਂਠੇ ਬਹੁਤ ਯਾਦ ਆਉਂਦੇ ਮੈਨੂੰ।
ਮੈਂ ਵਿਆਹ ਵਾਲੀ ਕੁੜੀ ਨਹੀਂ ਹੈਗੀ, ਮੈਨੂੰ ਵਿਆਹ ਕਰਾਉਣਾ ਪਸੰਦ ਹੀ ਨਹੀਂ ਹੈਗਾ।
ਤੈਨੂੰ ਜਾਣਦੇ ਹੋ ਬੋਲੀ ਜਾਣੀ।
ਵੈਸੇ ਤੁਸੀਂ ਵਿਆਹ ਹੀ ਨਹੀਂ ਲੱਗਦੇ।
ਕੀ ਬੋਲੀ ਜਾਣੀ ਤੂੰ?
ਮ- ਮੇਰੇ ਕਹਿਣ ਦਾ ਮਤਲਬ ਕਿੰਨੇ ਯੰਗ ਲੱਗਦੇ ਆ, ਮੈਂ ਤੇ ਇਹ ਕਿਹਾ, ਮੈਂ ਹੋਰ ਕੁਝ ਥੋੜੀ ਕਿਹਾ।
ਵਿਆਹੇ ਅਸੀਂ ਦਾਦਾ ਦਾਦੀ ਆ, ਸਾਡੇ ਬੱਚਿਆਂ ਦੇ ਵੀ ਗਾਂ ਬੱਚੇ ਆ।
ਵਾਹ। ਵੈਸੇ ਨਾ ਮੈਂ ਦੇਖਿਆ ਹੈ ਆਂਦੇ ਆਂਦੇ ਵੀ ਚੰਡੀਗੜ੍ਹ ਨਾ ਸਾਰੇ ਫਿੱਟ ਫਿੱਟ ਬੜੇ ਹੈਗੇ, ਜਿਮ ਕਿੰਨੀਆਂ ਹੈਗੀਆਂ ਆ।
ਉਹ ਫਿੱਟ ਦੀ ਗੱਲ ਬਾਈ ਕੌਣ ਕਰਦਾ ਪਿਆ ਈ, ਜਿਹੜਾ ਆਪ ਹੀ ਅਨਫਿੱਟ ਆ।
ਤੂੰ ਬੜਾ ਫਿੱਟ ਆ, ਹੱਡੀਆਂ ਦਾ ਢਾਂਚਾ।
ਚੁੱਪ ਕਰੋ, ਕਿਤੇ ਬਹਿ ਲੱਗੇ ਵੇਖ ਲਿਆ ਕਰੋ ਕਿੱਥੇ ਹੈਗੇ ਕਿੱਥੇ ਨਹੀਂ ਹੈਗੇ।
ਮੈਂ ਬੋਲੀ ਆ? ਇਹਦੀ ਜ਼ੁਬਾਨ ਨੂੰ ਕੰਟਰੋਲ ਦੋ, ਜੇ ਨਾ ਹੁੰਦਾ ਮੇਰੇ ਨਾਲ ਬੋਲਣਾ ਸੀ।
ਖੂਨ ਨਿਕਲ ਗਿਆ ਕੰਨ ਚੋਂ।
ਕੋਈ ਨਹੀਂ ਕੋਈ ਨਹੀਂ ਪੁੱਤ, ਜਗ੍ਹਾ ਦੀ ਕਿਹੜੀ ਗੱਲ, ਆਪਣੇ ਘਰੇ ਬੈਠਾ।
ਹੁਣ ਤੁਸੀਂ ਪਹਿਲਾਂ ਇਹ ਦੱਸੋ, ਤੁਸੀਂ ਕੁਝ ਖਾਧਾ ਹੋਇਆ ਕਿ ਨਹੀਂ?
ਨਹੀਂ, ਕੋਈ ਗੱਲ ਨਹੀਂ।
ਹਾਂਜੀ, ਖਾਣਾ ਖਾਣਾ, ਭੁੱਖ ਲੱਗੀ ਆ।
ਚਲੋ ਕੋਈ ਗੱਲ ਨਹੀਂ, ਅਸੀਂ ਹੁਣ ਤੁਹਾਡੇ ਲਈ ਡਿਨਰ ਰੈਡੀ ਕਰਦੇ ਹਾਂ। ਤੁਸੀਂ ਕੀ ਖਾਓਗੇ ਬੇਟੇ?
ਪਰੌਂਠੇ।
ਹਾਂ, ਨਾਲ ਚਾਹ।
ਹੈ?
ਰਾਤ ਨੂੰ ਪਰੌਂਠੇ?
ਰਾਤ ਨੂੰ ਪਰੌਂਠੇ?
ਹਾਂਜੀ, ਅ, ਅ, ਕੋਈ ਗੱਲ ਨਹੀਂ, ਪਰੌਂਠੇ ਵਧੀਆ ਹੁੰਦੇ ਸਗੋਂ ਰਾਤ ਨੂੰ ਮਜ਼ਾ ਆਉਂਦਾ ਖਾਣ।
ਚੱਲ ਬਣਾ ਦੇ ਤੂੰ ਪਰੌਂਠੇ, ਆਪਦੇ ਫੇਵਰੇਟ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਪਰੌਂਠੇ ਕਿਹਾ, ਤੁਹਾਨੂੰ ਪਰੌਂਠੇ ਹੀ ਖਵਾ ਦਾਂਗੇ ਆਪਾਂ ਅੱਜ।
ਠੀਕ ਹੈ, thank you.
ਹੋਰ ਫਿਰ ਪੁੱਤ, ਜੌਬ ਲੱਭਣ ਆਏ ਹੋ ਤੁਸੀਂ?
ਹਾਂਜੀ।
ਕਿਹੜੀ ਫੀਲਡ 'ਚ ਜੌਬ ਲੱਭਦੇ ਹੋ ਤੁਸੀਂ?
ਕਿਸੇ ਵੀ ਫੀਲਡ 'ਚ।
ਇਦਾਂ ਕਿਵੇਂ ਕੋਈ ਵੀ, ਕੋਈ ਤਾਂ ਸੁਪਨਾ ਹੁੰਦਾ ਬੱਚੇ ਦਾ ਕਿ ਮੈਂ ਆਹ ਫੀਲਡ 'ਚ ਜੌਬ ਕਰਨੀ।
ਸੁਪਨੇ ਤੇ ਮੇਰੇ ਬੜੇ ਵੱਡੇ ਨੇ, ਪਰ ਉਹਨਾਂ ਨੂੰ ਪੂਰਾ ਕਰਨ ਲਈ ਅਜੇ ਮੇਰੇ ਕੋਲ ਪੈਸੇ ਨਹੀਂ ਆ। ਮੈਂ ਜੌਬ ਲੱਭ ਕੇ ਆਪਣੇ ਦਮ ਤੇ ਪੈਸਾ ਕਮਾ ਕੇ ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦੀ ਹਾਂ।
ਬਹੁਤ ਉੱਚੀ ਸੋਚ ਹੈ ਪੁੱਤ ਤੁਹਾਡੀ, ਬਹੁਤ ਉੱਚੀ ਸੋਚ ਹੈ।
Thank you.
Uncle, ਮੈਂ ਕਹਿੰਦਾ ਸੀ ਕਿ ਅ, ਲਾਗੇ ਚਾਗੇ ਕੋਈ ਹੋਟਲ ਹੈਗਾ ਵਧੀਆ ਜਿਹਾ?
ਕਿਉਂ, ਐਡਾ ਵੱਡਾ ਹੋ ਗਿਆ ਪ੍ਰੀਤ ਹੁਣ ਤੂੰ ਬਾਹਰ ਰੂਮ ਦੇਖੇਗਾ? ਤੇਰਾ ਪਿਓ ਨਾ ਮੇਰਾ ਯਾਰ ਆ, ਤੇ ਆਹ ਘਰ ਉਹਦਾ ਘਰ ਸਮਝ, ਜਿੱਥੇ ਰਹਿਣਾ, ਜਿਹੜੇ ਰੂਮ 'ਚ ਰਹਿਣਾ ਰਹੋ, ਜਿੰਨੇ ਦਿਨ ਰਹਿਣਾ ਰਹੋ ਇੱਥੇ ਤੁਸੀਂ।
ਠੀਕ ਹੈ।
ਚਲੋ ਪੁੱਤ, ਤੁਸੀਂ ਵੀ ਥੋੜਾ ਹੁਣ ਚੇਂਜ ਚੂੰਜ ਕਰ ਲਓ, ਫਰੈਸ਼ ਹੋਵੋ, ਮੈਂ ਤੁਹਾਡੀ ਆਂਟੀ ਨਾਲ ਹੈਲਪ ਕਰਾ ਦਾਂ।
ਹਾਏ, ਇਹ ਅੰਕਲ ਜੀ ਤੋਂ ਮੈਂ ਇੱਕ ਚੀਜ਼ ਸਿੱਖੀ ਆ। ਪੁੱਛੋ ਕਿ
ਕੀ?
ਕਿ ਯਾਰੀ ਦੋਸਤੀ ਹੋਵੇ ਨਾ, ਜੇ ਕੋਈ ਯਾਰ ਹੋਵੇ, ਜੇ ਕੋਈ ਸਹੇਲੀ ਹੋਵੇ, ਅਮੀਰ ਹੋਣੇ ਚਾਹੀਦੇ ਆ।
ਕੀ ਇਹ ਕੀ ਸਿੱਖ ਲਿਆ ਤੂੰ?
ਮ- ਮਤਲਬ ਕਿ ਜੇ ਬੰਦਾ ਆਪ ਗਰੀਬ ਆ ਤੇ ਉਹ ਕੋਈ ਤੇ ਕਿਸੇ ਦਾ ਸਾਥ ਦੇ ਸਕੇ।
ਮੈਨੂੰ ਸਮਝ ਲੱਗ ਗਈ ਆ ਕਿ ਮੈਂ ਅਮੀਰ ਆ।
ਹੂੰ, ਤੇ ਅਮੀਰ ਦੀ ਗੱਲ ਹੋ ਰਹੀ ਆ, ਦਿਮਾਗ ਤੋਂ ਗਰੀਬ ਦੀ ਨਹੀਂ।
ਯਾਰ ਤੁਸੀਂ ਲੜੀ ਜਾਂਦੇ ਪਏ ਹੋ, ਮੈਨੂੰ ਇਹ ਨਹੀਂ ਸਮਝ ਲੱਗਣ ਦੀ ਮੈਂ ਤੁਹਾਨੂੰ ਨਾਲ ਕਿਉਂ ਲੈ ਆਇਆ ਵਾਂ।
ਇਹਨੂੰ ਨਾਲ ਕਿਉਂ ਲੈ ਕੇ ਆਏ ਹੋ? ਮੇਰਾ ਤਾਂ ਕੋਈ ਮਕਸਦ ਸੀ ਨਾ, ਮੈਂ ਤਾਂ ਇੱਥੇ ਨੌਕਰੀ ਲੱਭਣ ਆਈ ਹਾਂ, ਇਹ ਵਿਹਲੀਆਂ ਮਾਰਨ ਵਾਸਤੇ ਆਇਆ ਇੱਥੇ।
ਤੁਹਾਨੂੰ ਨਾਲ ਲਿਆਉਣਾ ਸਭ ਤੋਂ ਘਾਟੇ ਵਾਲਾ ਮਕਸਦ ਤੇ ਮੇਰਾ ਹੈ।
ਮੈਨੂੰ ਤਾਂ ਬਸ ਇਹੀ ਹੈ ਬਾਬਾ ਜੀ, ਮੈਨੂੰ ਛੇਤੀ ਛੇਤੀ ਨੌਕਰੀ ਮਿਲ ਜੇ ਤੇ ਮੈਂ ਬਸ ਖੁਸ਼ ਹੋ ਜਾ। ਫਿਰ ਮੈਂ ਆਪਣੀ ਦੁਨੀਆ ਦੇ ਨਾ ਜਿੰਨੇ ਵੀ ਸੁਪਨੇ ਨਾ ਛੇਤੀ ਛੇਤੀ ਪੂਰੇ ਕਰਨੇ ਆ। ਬਸ ਤਨਖਾਹ ਮੇਰੀ ਥੋੜੀ ਜ਼ਿਆਦਾ ਹੋਵੇ, ਸੁਪਨੇ ਮੇਰੇ ਮਹਿੰਗੇ ਆ ਥੋੜੇ।
ਨਾ ਤੂੰ ਕੀ ਬੋਲੀ ਜਾਂਦੀ ਉਹਨਾਂ ਸਾਹਮਣੇ, ਰੋਟੀ ਖਾਣੀ, ਪਰੌਂਠੇ ਖਾਣੇ, ਆਹ ਕਰਨਾ, ਉਹ ਕਰਨਾ ਹੈਂ?
ਜੋ ਦਿਲ 'ਚ ਗੱਲ ਹੋਵੇ ਨਾ ਬੋਲ ਦੇਣੀ ਚਾਹੀਦੀ ਹੈ।
ਕੋਈ ਐਟੀਕੇਟਸ ਵੀ ਹੁੰਦੇ ਆ, ਕੋਈ ਤਰੀਕੇ ਨਾਲ ਗੱਲ ਕਰਨੀ ਪੈਂਦੀ ਹੈ।
ਹਾਏ, ਉਹ ਕਿੰਨੇ ਪਿਆਰੇ ਨੇ, ਉਹਨਾਂ ਸਾਹਮਣੇ ਮੈਂ ਕੀ ਐਟੀਕੇਟਸ ਦਿਖਾਵਾਂ? ਜਿਹੜੇ ਚੰਗੇ ਹੋਣ ਨਾ, ਆਪਣੇ ਆਪ ਨੂੰ ਚੰਗੇ ਲੱਗਣ, ਉਹਨਾਂ ਸਾਹਮਣੇ ਦਿਲ ਦੀਆਂ ਸਾਰੀਆਂ ਗੱਲਾਂ ਖੋਲ ਦੇਣੀਆਂ ਚਾਹੀਦੀਆਂ। ਐਟੀਕੇਟਸ ਉਹਨਾਂ ਸਾਹਮਣੇ ਹੁੰਦੇ ਜਿਹੜੇ ਬੇਗਾਨੇ ਹੁੰਦੇ ਆ।
ਰਿਸ਼ਤੇਦਾਰ ਮੇਰੇ ਆ ਤੇ ਸਕੇ ਤੂੰ ਬਣਾਈ ਜਾਣੀ ਆ। ਤੂੰ ਕਦੋਂ ਮਿਲੀ ਪਹਿਲੇ ਇਹਨਾਂ ਨੂੰ?
ਹੁਣ ਤੇ ਮਿਲੀ ਹੈ, ਮੈਨੂੰ ਪਹਿਲੀ ਨਿਗਾਹ 'ਚ ਹੀ ਪਤਾ ਲੱਗ ਜਾਂਦਾ ਹੁੰਦਾ ਬੰਦਾ ਕਿੱਦਾਂ ਦਾ ਹੈ।
ਤੇ ਮੇਰੇ ਨਾਲ ਬਹੁਤ ਰੂਡ ਬਿਹੇਵ ਕੀਤਾ ਤੂੰ ਨਵੀਂ ਨਵੀਂ। ਉਹ ਤੈਨੂੰ ਪਤਾ ਨਹੀਂ ਲੱਗਾ ਪ੍ਰੀਤ ਚੰਗਾ ਕਿ ਮਾੜਾ?
ਨਹੀਂ।
ਚਲੋ ਚਲੀਏ।
ਆ ਜਾਓ ਫਿਰ, ਕਿਸ ਕਦ ਤੱਕ ਆਉਂਦੇ ਹੋ?
ਉਹ ਸਰਦਾਰਨੀ ਜੀ, ਮੈਨੂੰ ਇੱਕ ਮਹੀਨਾ ਲੱਗਣਾ ਲੱਗਣਾ ਵਾ। ਕੋਈ ਗੱਲ ਨਹੀਂ, ਮੈਂ ਮੁੰਡੇ ਨੂੰ ਫੋਨ ਕਰਦਾ ਵਾ, ਤੁਸੀਂ ਆਪਣਾ ਧਿਆਨ ਰੱਖੋ। ਮੈਂ ਮੁੰਡੇ ਨੂੰ ਫੋਨ ਕਰਦਾ, ਉਹ ਤੁਹਾਡੇ ਕੋਲ ਆ ਜਾਂਦਾ ਜਲਦੀ। ਮੈਨੂੰ ਪਰ ਮਹੀਨਾ ਇੱਕ ਲੱਗਣਾ ਹੀ ਲੱਗਣਾ ਜੇ।
ਬਸ ਕਰੋ ਸਰਦਾਰ ਜੀ, ਫੇਰ ਚੱਲ ਜਾਣਾ। ਮਹੀਨਾ ਲੱਗਣਾ, ਇੰਨਾ ਟਾਈਮ ਹੋ ਗਿਆ ਤੁਹਾਨੂੰ ਗਿਆ। ਘਰ ਦਾ ਵੀ ਸੋਚਿਆ ਕਰੋ ਕਿਸੇ ਵੇਲੇ।
ਸਰਦਾਰਨੀ ਜੀ, ਕੋਈ ਗੱਲ ਨਹੀਂ, ਮੈਂ ਮੁੰਡੇ ਨੂੰ ਫੋਨ ਕਰਦਾ, ਮੁੰਡਾ ਤੁਹਾਡੇ ਕੋਲ ਆ ਜਾਂਦਾ। ਮੈਨੂੰ ਇੱਕ ਮਹੀਨਾ ਲੱਗਣਾ ਹੀ ਲੱਗਣਾ।
ਇਹਨਾਂ ਦਾ ਵੀ ਪਤਾ ਹੀ ਨਹੀਂ ਲੱਗਦਾ ਕੋਈ। ਇੰਨਾ ਟਾਈਮ ਹੋ ਗਿਆ ਘਰੋਂ ਗਿਆ, ਹਜੇ ਤੱਕ ਇਹਨਾਂ ਦੇ ਕੰਮ ਹੀ ਨਹੀਂ ਮੁੱਕੇ। ਬੰਦਾ ਘਰ ਬਾਰੇ ਵੀ ਸੋਚਦਾ ਆ ਵੀ ਹੁਣ ਅਸੀਂ ਵਾਪਸ ਆਪਣਾ ਘਰ ਵੀ ਜਾ ਕੇ ਵੇਖੀਏ। ਕੰਮ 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 ਕੰਮ, ਪਤਾ ਨਹੀਂ ਕਿੰਨੇ ਕੁ ਕੰਮ ਇਹਨਾਂ ਨੇ ਸਰਦਾਰ ਜੀ ਨੇ ਕੁਛ ਹੋ ਕੇ ਰੱਖੇ ਆ। ਹੇ ਸੱਚੇ ਪਾਤਸ਼ਾਹ, ਤੂੰ ਮੈਨੂੰ ਦੁਨੀਆ ਤੇ ਹਰ ਸੁੱਖ ਦਿੱਤਾ, ਪੇਕਾ ਪਰਿਵਾਰ ਇੰਨਾ ਵਧੀਆ ਦਿੱਤਾ, ਸਹੁਰਾ ਪਰਿਵਾਰ ਇੰਨਾ ਵਧੀਆ ਦਿੱਤਾ, ਇੰਨਾ ਵਧੀਆ ਪੁੱਤ ਦਿੱਤਾ, ਸਾਰਾ ਕੁਛ ਦਿੱਤਾ। ਮੇਰੀ ਜ਼ਿੰਦਗੀ 'ਚ, ਮੇਰੀ ਝੋਲੀ 'ਚ ਤੂੰ ਸਾਰੇ ਸੁੱਖ ਪਾਏ ਆ। ਹੁਣ ਬਸ ਤੇਰੇ ਅੱਗੇ ਮੇਰੀ ਇੱਕੋ ਹੀ ਅਰਦਾਸ ਹੈ ਕਿ ਆ ਕੁੜੀ ਨੂੰ, ਪ੍ਰਿਆ ਨੂੰ ਵਿਚਾਰੀ ਨੂੰ ਕਿਤੇ ਚੰਗੀ ਨੌਕਰੀ ਮਿਲ ਜੇ ਤੇ ਇਹਦੀ ਵੀ ਜ਼ਿੰਦਗੀ ਚੰਗੀ ਬਣ ਜਾਏ, ਇਹਦੀ ਵੀ ਜ਼ਿੰਦਗੀ ਸਫਲ ਹੋ ਜੇ ਤੇ ਇਹਦੀ ਜ਼ਿੰਦਗੀ 'ਚੋਂ ਸਾਰੇ ਦੁੱਖ ਕੱਢ ਦੇ ਪਰਮਾਤਮਾ, ਉਹਨੂੰ ਕਿਤੇ ਚੰਗੀ ਨੌਕਰੀ ਦੇ ਦੇ। ਬਸ ਤੇਰੇ ਅੱਗੇ ਮੇਰੀ ਇਹੀ ਅਰਦਾਸ ਹੈ ਤੇ ਮੇਰੀ ਇਹ ਅਰਦਾਸ ਸਵੀਕਾਰ ਕਰ।
ਅੰਕਲ, ਕਿੰਨਾ ਵਧੀਆ ਸਮਾਂ ਸੀ ਨਾ ਉਹ ਵਾਲਾ। ਅਸੀਂ ਛੋਟੇ ਛੋਟੇ ਹੁੰਦੇ ਆਉਂਦੇ ਸੀ, ਘੁੰਮਣ ਲੈ ਕੇ ਜਾਂਦੇ ਸੀ ਸਾਨੂੰ ਤੁਸੀਂ, ਮਤਲਬ ਕਿ ਸਾਨੂੰ ਚਾਅ ਹੀ ਚੜ੍ਹਿਆ ਹੁੰਦਾ ਸੀ ਚੰਡੀਗੜ੍ਹ ਆਉਣ ਦਾ। ਸਮਾਂ ਹੀ ਨਾ ਚੇਂਜ ਹੋ ਗਿਆ ਹੁਣ, ਇਹਨਾਂ ਚਾਅ ਜਿਹਾ ਨਹੀਂ ਰਿਹਾ।
ਪੁੱਤ, ਚਾਅ ਦੀ ਕਿਹੜੀ ਗੱਲ ਆ, ਤੇਰੇ ਕਿਹੜਾ ਨਿਆਣੇ ਰੋਂਦੇ ਆ? ਨਾਲੇ ਦੇਖ ਸਾਡੀ ਉਮਰ ਕਿੱਡੀ ਕਿੱਡੀ ਹੋ ਗਈ ਤੇ ਸਾਡੇ ਤਾਂ ਹੁਣ ਤੱਕ ਵੀ ਚਾਅ ਉਵੇਂ ਹੀ ਆ।
ਨਹੀਂ ਅੰਕਲ, ਮੈਂ ਉਹ ਨਹੀਂ ਕਹਿਣ ਡਿਆ ਕਿ ਚਾਅ ਮੁੱਕ ਗਏ, ਚਾਅ ਸਾਰੇ ਹੀ ਆ ਜ਼ਿੰਦਗੀ 'ਚ। ਮੈਂ ਉੱਦਾਂ ਹੀ ਗੱਲ ਕਰਦਾ ਪਿਆ ਸੀ ਕਿ ਉਹ ਚੰਡੀਗੜ੍ਹ ਆਉਣ ਦਾ ਚਾਅ ਚਾਅ ਨਹੀਂ ਰਹਿ ਗਿਆ। ਬਾਕੀ ਅ, ਵੀਰਾ ਭਾਬੀ ਕਿੱਧਰ ਗਏ ਸਾਰੇ?
ਬੱਚੇ ਬਾਹਰ ਚਲੇ ਗਏ, ਸੈਮ ਵੀ ਬਾਹਰ ਚਲਾ ਗਿਆ, ਰੀਤ ਵੀ ਉੱਧਰ ਹੀ ਆ, ਸਿਮਰਨ ਵੀ ਬਾਹਰ ਹੀ ਆ ਤੇ ਸਾਡੇ ਚਾਅ ਦੇਖ ਲਾ ਫੇਰ ਉਵੇਂ ਦੇ ਉਵੇਂ। ਤੂੰ ਚਾਅ ਆਪਦੇ ਮਾਰੀ ਫਿਰਦਾ।
ਸਹੀ ਹੈ, ਸਹੀ ਹੈ ਬਿਲਕੁਲ। ਨਹੀਂ, ਚਾਅ ਤੇ ਨਹੀਂ ਰਹਿ ਗਏ।
ਆਹ ਕੀ ਹੋਣ ਡਿਆ ਆ? ਹੱਦ ਹੋਈ ਪਈ ਆ। ਸਾਹਮਣੇ ਰੋਟੀ ਰਖਾ ਕੇ ਤੇ ਗੱਲਾਂ ਕਰਦੇ, ਚਾਅ ਹੈਗੇ, ਚਾਅ ਨਹੀਂ ਹੈਗੇ। ਰੋਟੀ ਨਹੀਂ ਖਾਣੀ?
ਕੀ ਗੱਲ ਨਹੀਂ ਮੇਰੇ ਭਰਾ ਨੂੰ।
ਚਲ ਠੀਕ ਹੈ, ਭੁੱਖਾ ਰਹਿ ਤੂੰ ਵੀ।
ਪਰ ਰੋਟੀ ਪਾਈਏ, ਬੱਚਿਆਂ ਨੂੰ ਭੁੱਖ ਲੱਗੀ ਲੱਗਦੀ ਆ।
ਨਹੀਂ ਨਹੀਂ ਅੰਕਲ, ਏਦਾਂ ਦੀ ਕੋਈ ਗੱਲ ਨਹੀਂ ਆ। ਮੈਂ ਸੁਣਿਆ ਸੀ ਕਿ ਸਾਹਮਣੇ ਰੋਟੀ ਰੱਖ ਕੇ ਨਾ ਅ, ਇੰਨਾ ਚਿਰ ਨਹੀਂ ਰੱਖਣੀ ਚਾਹੀਦੀ, ਫਟਾਫਟ ਖਾ ਲੈਣੀ ਚਾਹੀਦੀ ਆ।
ਕੋਈ ਨਹੀਂ ਕੋਈ ਨਹੀਂ, ਖਾਓ ਤੁਸੀਂ, ਮੈਂ ਪਾਨਾ ਰੋਟੀ।
ਸਭ ਤੋਂ ਜ਼ਿਆਦਾ ਰੋਟੀ ਇਹਨੇ ਖਾਣੀ ਹੈ ਤੇ ਬਦਨਾਮ ਮੈਂ ਹੋ ਗਈ। ਆਵੇ ਵੇ ਅਦਰਕ ਦਾ ਅਚਾਰ ਤੇਰੇ ਵਰਗਾ।
ਮਿਰਚ ਵੀ ਹੈਗੀ ਆ ਤੇਰੇ ਵਰਗੀ। ਮੇਰੀ ਗੱਲ ਤੋਂ ਹੱਸਿਆ ਵੇ।
ਲਓ ਫਿਰ।
ਬਾਬਾ ਜੀ, ਮਾਤਾ ਰਾਣੀ, ਅੱਜ ਮੈਨੂੰ ਜੌਬ ਮਿਲ ਜੇ। ਅੱਜ ਜਿੰਨੇ ਵੀ ਧੱਕੇ ਸੀ ਨਾ, ਇੱਧਰ ਦੇ ਉੱਧਰ ਦੇ, ਕਦੇ ਕਿਤੇ ਰਹਿਣਾ, ਕਦੇ ਕਿਤੇ ਰਹਿਣਾ, ਇਹ ਅੱਜ ਖਤਮ ਹੋ ਜਾਣ ਬਸ, ਫਿਰ ਮੈਂ ਆਪਣੇ ਸੁਪਨਿਆਂ ਨੂੰ ਪੂਰਾ ਕਰਾਂਗੀ। ਵੈਸੇ ਆਂਟੀ ਜੀ ਨੇ ਸੂਟ ਬੜੇ ਸੋਹਣੇ ਲੈ ਕੇ ਦਿੱਤੇ ਆ।
ਪ੍ਰਿਆ,
ਰੈਡੀ ਆ ਮੈਂ, ਰੈਡੀ ਆ।
ਵਾਹ, ਮੰਮੀ ਮੇਰੇ ਨੇ ਤੈਨੂੰ ਚਮਕਾ ਹੀ ਦਿੱਤਾ ਵੈਸੇ।
ਮੈਂ ਪਹਿਲਾਂ ਹੀ ਸੋਹਣੀ ਸੀ, ਬਸ ਮੰਮੀ ਨੇ ਚਮਕਾਤਾ। ਚਲਿਏ?
ਲੇਟ ਹੋਣੇ, ਚਲੋ।
ਠੀਕ ਹੈ, ਠੀਕ ਹੈ। ਹਮ, ਕੋਈ ਸਮਾਨ ਤਾਂ ਨਹੀਂ ਲੈਂਦਾ?
ਆ ਬੈਗ ਤੇਰਾ।
ਹਾਂ।
ਕੀ ਚਾਹੀਦਾ?
ਕੁਛ ਨਹੀਂ, ਚਲੋ।
ਚਲੋ ਫਿਰ। ਚੰਗਾ ਅੰਕਲ ਜੀ, ਫਿਰ ਸਤਿ ਸ਼੍ਰੀ ਅਕਾਲ।
ਓਕੇ ਜੀ, ਓਕੇ।
ਸਤਿ ਸ਼੍ਰੀ ਅਕਾਲ।
ਰੁਕ ਜਾਂਦੇ ਥੋੜ੍ਹੀ ਦੇਰ, ਉਹ ਬਿੰਦੂ ਵੀ ਆ ਜਾਂਦੀ, ਗਈ ਯੋਗਾ ਕਲਾਸ 'ਤੇ ਆਂਟੀ ਤੁਹਾਡੀ।
ਉਹ ਇਹਦੀ ਜੋਬ ਦੀ ਗੱਲ ਕੀਤੀ, ਫਿਰ ਲੇਟ ਹੋ ਜਾਣਾ ਆਪਾਂ ਉੱਥੋਂ।
ਚਲੋ ਕੋਈ ਗੱਲ ਨੀ।
ਹਾਂ, ਠੀਕ ਹੈ ਅੰਕਲ।
ਆਪਦੇ ਪਿਓ ਨੂੰ ਕਹੀਂ ਮਾਰ ਕੇ ਜਾਵੇ ਫੇਰ, ਉਹ ਤਾਂ ਈਦ ਦਾ ਜਾਂਦੀ ਹੋਇਆ ਹੋਇਆ ਆਉਂਦਾ ਹੀ ਨਹੀਂ ਉਹ ਤਾਂ।
ਜ਼ਰੂਰ ਜ਼ਰੂਰ। ਬਸ ਤੁਹਾਨੂੰ ਪਤਾ ਹੀ ਹੈ, ਹੁਣ ਹੀ ਕਿੰਨੇ ਦਿਨ ਹੋਏ ਰਾਜਸਥਾਨ ਗਏ, ਤੱਕ ਮੁੜ ਕੇ ਹੀ ਨਹੀਂ ਆਏ।
ਠੀਕ, ਸ਼ਾਮੀ ਜੇ ਲੇਟ ਹੋ ਗਏ ਤਾਂ ਇੱਥੇ ਹੀ ਆ ਜਿਓ ਫਿਰ।
ਠੀਕ ਹੈ ਅੰਕਲ। ਠੀਕ ਹੈ ਅੰਕਲ, ਠੀਕ ਓਕੇ।
ਠੀਕ ਹੈ, thank you.
Okay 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 ਜੀ।
ਜਾਣਾ ਕਿੱਥੇ ਆ?
ਜੋਬ ਲੱਭਣੀ ਆ, ਇੱਥੇ ਕਿਤੇ ਲਿਖਿਆ ਵੀ ਹੋਊਗਾ ਜੋਬ ਲੈ ਲਓ।
ਵੇ ਸ਼ਹਿਰ ਵੱਡਾ ਹੈ ਚੰਡੀਗੜ੍ਹ। ਕਿਉਂ ਵੇ ਚਿਰਕੁਟ?
ਉਦੋਂ ਦੀਆਂ ਤੇ ਸੜਕਾਂ ਘੁਮਾਉਂਦੇ ਆ, ਮੈਨੂੰ ਕੀ ਪਤਾ।
ਜਿਵੇਂ ਤੇਰੀ ਸ਼ਕਲ ਹੈ ਉਹੀ ਚੀਜ਼ ਵਿਖਾਣੀ ਹੈ।
ਉਹ ਉਹ ਉਧਰ ਵੇਖ ਲਾ, ਉਹ ਜਗ੍ਹਾ ਤੇ ਉੱਥੇ ਲਿਖਿਆ ਹੋਇਆ ਜੋਬ ਦੀ ਰਿਕੁਆਇਰਮੈਂਟ ਹੈਗੀ ਹੈ।
ਚਲੋ ਆ ਜਾਓ, ਆ ਜਾਓ, ਆ ਜਾਓ। ਰਿਜ਼ਿਊਮ ਦੀ ਇੱਕ ਹੋਰ ਫੋਟੋਕਾਪੀ ਕਰਾ ਲਾਂ।
ਦੋ ਤੇ ਚੀਜ਼ਾਂ ਤੇਰੀਆਂ ਪਲੱਸ ਟੂ ਦੇ ਕੰਪਿਊਟਰ ਕੋਰਸ,
ਹਾਂ ਤੇ ਪੜ੍ਹੀ ਤੇ ਆ ਨਾ, ਅਨਪੜ੍ਹ ਤੇ ਨਹੀਂ ਹੈ ਤੇਰੇ ਵਾਂਗੂ।
ਫੋਟੋ ਕਾਪੀਆਂ ਕਰਾਈ ਜਾਣੇ ਦੀਆਂ। ਗ੍ਰੈਜੂਏਸ਼ਨ ਕੀਤੀ ਸੀ ਮੈਂ।
ਹੂੰ ਮੈਨੂੰ ਪੈਂਟ ਸ਼ਰਟ ਪਾ ਲੈਣੀ ਚਾਹੀਦੀ ਸੀ, ਜੀਨ।
ਕਿਉਂ?
ਸਾਰਿਆਂ ਨੂੰ ਲੱਗਣਾ ਸੀ ਮੈਂ ਜੌਬ ਜੌਬ ਵਾਲੀ ਆ। ਹੁਣ ਐ ਲੱਗਣਾ ਮੈਂ ਘਰ ਮਤਲਬ ਵਿਆਹ ਵਿਊ ਤੋਂ ਆ ਗਈ ਆ ਜਾਂ ਵਿਆਹ ਤੇ ਚੱਲੀ ਆ।
ਆਪੇ ਤੂੰ ਕੰਨੀ ਬੰਦਾ ਕੱਪੜਿਆਂ ਤੋਂ ਜੱਜ ਨਹੀਂ ਹੁੰਦਾ, ਹੁਣ ਤੂੰ ਕੱਪੜਿਆਂ ਨੂੰ ਜੱਜ ਕਰਨ ਲੱਗ ਪਈ।
ਆਹੋ ਤੇ ਆਂਟੀ ਤੇ ਕਹਿੰਦੇ ਆ ਨਾ, ਕੋਈ ਦਿਲ 'ਚ ਵੜ ਕੇ ਥੋੜੀ ਵੇਂਦਾ ਆ ਕਿ ਕਿੰਨੀ ਨੌਲੇਜ ਹੈਗੀ ਆ। ਉਂਝ ਤੇ ਮੈਨੂੰ ਪਤਾ ਹੈ ਮੈਨੂੰ ਬਹੁਤ ਨੌਲੇਜ ਹੈਗੀ ਆ, ਪਰ ਗੱਲ ਇਹ ਹੈ ਕਿ ਕੱਪੜੇ ਲੀੜੇ ਵੇਖਦੇ ਲੋਕ।
ਬਾਈ ਇੱਕ ਗੱਲ ਕਵਾਂ, ਮੈਨੂੰ ਹੋਰ ਕੋਈ ਗੱਲ ਨਹੀਂ ਇਹਦੀ ਸਮਝ ਲੱਗੀ, ਸਿਰਫ ਆਂਟੀ ਵਾਲੀ। ਆ ਵਾ ਸਿਆਣੀ ਗੱਲ ਕੀਤੀ, ਕੁੜੀ ਸਿਆਣੀ ਹੋ ਗਈ ਆ ਚੰਡੀਗੜ੍ਹ ਆ ਕੇ।
ਹੱਸਣਾ ਨਹੀਂ ਆਉਂਦਾ।
ਜਦ ਤੱਕ ਮੈਨੂੰ ਜੌਬ ਨਹੀਂ ਮਿਲਦੀ ਨਾ, ਮੈਨੂੰ ਹੱਸਣਾ ਹੁੱਸਣਾ ਕੁਝ ਨਹੀਂ ਆਣਾ ਯਾਰ। ਆਖਰ ਮੈਨੂੰ ਜੌਬ ਮਿਲਦੀ ਕਿਉਂ ਨਹੀਂ ਯਾਰ? ਕੀ ਕਮੀ ਹੈ ਮੇਰੇ 'ਚ? ਇੰਨੀ ਇੰਟੈਲੀਜੈਂਟ ਆ ਮੈਂ।
ਭਾਈ ਲੱਭ
ਐਦਾਂ ਹੀ ਘੁੰਮੀ ਫਿਰੀ ਜਾਵਾਂਗੇ ਨਾ, ਐਦਾਂ ਬੈਠੇ ਰਵਾਂਗੇ, ਕਦੀ ਜੌਬ ਨਹੀਂ ਮਿਲਣੀ। ਚੱਲ ਆ ਪਤਾ ਕਰਨਾ ਪੈਣਾ ਕਿਤੇ।
ਲੱਭ
ਕਿੱਦਾਂ ਮਿਲਣੀ ਹੈ? ਜੌਬ ਚਾਹੀਦੀ ਆ, ਜੌਬ ਚਾਹੀਦੀ ਹੈ ਮੈਨੂੰ, ਜੌਬ ਜੌਬ ਦੇ ਦਿਓ, ਜੌਬ ਦੇ
ਕੀ ਰੋਲਾ ਪਾਇਆ ਤਾਇਆ ਤੂੰ?
ਉਹ ਲੱਭ ਗਈ ਆ, ਲੱਭ ਗਈ
ਦਿਓ ਪਲੀਜ਼।
ਚੁੱਪ ਕਰ ਜਾ।
ਆ, ਲੱਭ ਗਈ ਆ।
ਹਾਂ,
ਉਹ ਢਾਬਾ ਹੈਗਾ, ਪਹਿਲਾਂ ਉੱਥੇ ਰੋਟੀ ਖਾਈਏ, ਬਾਅਦ ਚੋਂ ਵੇਖਦੇ ਹਾਂ ਜੋ
ਉਹ ਤੋਂ ਬਾਅਦ ਤੂੰ ਭਾਂਡੇ ਮਾਂਜੇਗਾ। ਚਲੋ
ਉਹ ਤੈਨੂੰ ਲੱਭ ਗਈ ਫਿਰ।
ਹੋਰ ਜੌਬ ਹੈਗੀ ਆ
ਗਾਂ ਹੈਗੀ
ਤੂੰ ਬੇਇੱਜ਼ਤੀਆਂ ਕਰਾਈ ਜਾ, ਜਾ ਜਾ। ਮੈਂ
ਯਾਰ, ਏਦਾਂ ਕਿਸੇ ਨੂੰ ਕੀ ਪਤਾ ਯਾਰ, ਐਡਾ ਵੱਡਾ ਸ਼ਹਿਰ ਹੈ।
ਤੇ।
ਤੂੰ ਕਹ ਮੈਨੂੰ ਇਹ ਜਾਣਦਾ, ਮੈਨੂੰ ਉਹ ਜਾਣਦਾ, ਮੇਰਾ ਦੋਸਤ ਜਾਣਦਾ। ਕਿੱਥੇ ਤੇਰਾ ਦੋਸਤ?
ਪਹਿਲੇ ਇੱਕ ਦੋ ਜਗ੍ਹਾ ਇੱਥੇ ਆਪ ਪਤਾ ਕਰ ਲੈ, ਤੂੰ ਦੋਸਤ ਕੋਲ ਹੈਗੀ ਜੋ ਮੇਰੇ।
ਜੇ ਦੋਸਤ ਕੋ ਜੌਬ ਹੈਗੀ ਤੇ ਮੈਨੂੰ ਇੱਥੇ ਕਿਉਂ ਗਲੀ ਗਲੀ ਘੁਮਾਉਣ ਡਿਆ? ਏਦਾਂ ਨੀ ਮੇਰਾ ਭਾਰ ਘਟਣਾ, ਆਪੇ ਘਟਾ ਲੂੰ ਮੈਂ।
ਇਹਦਾ ਭਾਰ ਨਹੀਂ ਘਟਣਾ, ਭਾਵੇਂ ਘੁੰਮੇ ਭਾਵੇਂ ਨਾ ਘੁੰਮੇ। ਉਹ ਪਤਾ ਕਰਨਾ ਪੈਂਦਾ ਹੈ ਕਿਤੇ ਅੰਦਰ ਜਾ ਕੇ ਪੁੱਛ ਕੇ ਆ, ਜਾ ਉੱਥੇ ਪੁੱਛ ਕੇ ਆ ਜੋਬ ਹੈਗੀ ਆ,
ਓਏ ਇੱਕ ਮਿੰਟ, ਇੱਧਰ ਉਹ ਵੇਖ, ਰਿਕੁਆਇਰਮੈਂਟ ਆ ਜੌਬ ਵਾਸਤੇ।
ਜਾ ਪਤਾ ਕਰਕੇ ਆ।
ਮੇਰੇ ਨਾਲ ਜਾ।
ਉਹ ਤੇ ਮੈਂ ਪਿਛਲੀ ਵਾਰੀ ਪਤਾ ਨਾ ਉਹਦਾ ਮਾਇਰਾ ਦੇ ਗਏ ਹਾਂ, ਉਹ ਕਹਿੰਦੇ ਤੁਹਾਨੂੰ ਵੀ ਜੋਬ ਦੀ ਲੋੜ ਹੈਗੀ ਹੈ।
ਚੱਲ ਜਾਣੇ ਮੈਂ ਆਪ ਹੀ। ਐਕਸਕਿਊਜ਼ ਮੀ, ਇੱਥੇ ਦੇ ਓਨਰ ਕਿੱਥੇ ਨੇ?
ਚਲ ਆ ਚਲੀਏ ਯਾਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਆ ਭਾਜੀ, ਮੈਂ ਬਾਹਰ ਨਾ ਪੈਂਫਲੇਟ ਲੱਗਾ ਦੇਖਿਆ ਸੀ ਕਿ ਤੁਹਾਨੂੰ ਲੋੜ ਹੈ ਕੁੜੀ ਮੁੰਡਿਆਂ ਦੀ।
ਹਾਂਜੀ ਹਾਂਜੀ, ਲੋੜ ਹੈਗੀ ਹੈ, ਦੱਸੋ, ਆ ਜਾਓ, ਬੈਠੋ।
ਭਾਜੀ, ਮੈਨੂੰ ਨਾ ਜੌਬ ਦੀ ਬਹੁਤ ਲੋੜ ਹੈਗੀ ਆ। ਅੰਮ੍ਰਿਤਸਰ ਮੈਂ ਜੌਬ ਦੇਖੀ ਸੀ, ਪਰ ਉੱਥੇ ਨਾ ਜੌਬ ਮਿਲੀ ਨਹੀਂ ਮੈਨੂੰ। ਫਿਰ ਮੈਨੂੰ ਕਿਸੇ ਨੇ ਇੱਥੇ ਦੀ ਦੱਸ ਪਾਈ ਤੇ
ਠੀਕ ਹੈ, ਤੁਹਾਨੂੰ ਹੈ ਐਕਸਪੀਰੀਅੰਸ ਹੈਗਾ ਜਵੈਲਰੀ ਦਾ?
ਨਹੀਂ ਨਹੀਂ, ਮੈਨੂੰ ਇਸ ਦਾ ਐਕਸਪੀਰੀਅੰਸ ਨਹੀਂ ਹੈ, ਪਰ ਮੈਂ ਕਰ ਲਾਂਗੀ।
ਓਕੇ, ਲੱਗਦਾ ਕੌਨਫੀਡੈਂਸ ਹੈਗਾ, ਤੁਸੀਂ ਕਰ ਲਓਗੇ ਸੇਲ।
Thank you
ਸਾਡੇ ਕੋਲ ਵਨ ਗ੍ਰਾਮ ਜਵੈਲਰੀ ਹੁੰਦੀ ਹੈ, ਉਹਦਾ ਕੰਸੈਪਟ ਹੈ। ਵੈਸੇ ਉਹਦੇ ਲਈ ਤਾਂ ਸਾਡੇ ਕੋਲ ਸਟਾਫ ਪੂਰਾ ਹੈ। ਅਸੀਂ ਨੀਚੇ ਨਾ ਸਿਲਵਰ ਦਾ ਹੁਣੇ ਐਡ ਔਨ ਕੀਤਾ ਹੈ ਤੇ ਸਿਲਵਰ ਦੇ ਵੀ ਤੁਹਾਡੀ ਜੁਆਇਨਿੰਗ ਕਰਾ ਦਿੰਦੇ ਹਾਂ, ਤੁਹਾਨੂੰ ਦਿਖਾ ਦਿੰਦੇ ਹਾਂ ਪ੍ਰੋਡਕਟ ਸਾਰੇ ਨਾ।
ਜੀ।
ਕੱਟ ਕੇ ਪਾਣੀ ਦੇ ਦਾਂਗੇ।
ਕੀ ਹੈ ਨਾ ਕਰਤੀ ਉਹਨਾਂ ਨੇ?
ਹਾਂ ਕਰਤੀ ਆ।
ਆ ਜਾਓ, ਤੁਹਾਨੂੰ ਸਿਲਵਰ ਦਿਖਾਉਂਦੇ ਹਾਂ ਨੀਚੇ, ਆ ਜਾਓ।
ਆ ਦੇਖੋ, ਆ ਸਾਡਾ ਸਿਲਵਰ ਸੈਕਸ਼ਨ ਹੈ, ਇੱਥੇ ਤੁਹਾਡੀ ਜੌਬ ਲੱਗ ਜੇਗੀ, ਠੀਕ ਹੈ। ਬਾਕੀ ਸਾਡਾ ਸਟਾਫ ਹੈਗਾ ਸਾਰਾ, ਤੁਹਾਨੂੰ ਸਮਝਾ ਦੇਗਾ ਸਾਰੀ ਗੱਲਾਂ, ਠੀਕ ਹੈ ਨਾ?
ਠੀਕ ਹੈ ਜੀ।
ਸਾਰਾ ਐਕਸਪੀਰੀਅੰਸ ਦੇ ਦੇਗਾ ਤੁਹਾਨੂੰ, ਥੋੜ੍ਹੇ ਦਿਨ ਲਈ ਟ੍ਰੇਨ ਕਰ ਦੇਗਾ, ਉਸ ਤੋਂ ਬਾਅਦ ਤੁਸੀਂ ਇੱਥੇ ਸੇਲ ਕਰ ਸਕਦੇ ਹੋ।
ਠੀਕ ਹੈ, ਮਤਲਬ ਮੈਂ ਇੱਥੇ ਜੌਬ ਕਰਨੀ ਆ?
ਹਾਂਜੀ ਹਾਂਜੀ, ਇੱਥੇ ਕਰਨੀ ਹੈ।
ਠੀਕ ਹੈ। ਉਹ ਪੁੱਛਣਾ ਸੀ ਕਿ ਸੈਲਰੀ?
ਸੈਲਰੀ ਤੁਹਾਨੂੰ ਦੇ ਦੇਂਗੇ ਵਧੀਆ, ਤੁਸੀਂ ਕੰਮ ਕਰੋ ਆਪਣਾ, ਸੈਲਰੀ ਵਧੀਆ ਦੇਵਾਂਗੇ ਸੈਲਰੀ।
ਠੀਕ ਹੈ। ਅੱਛਾ, ਕਿੱਦਣ ਤੋਂ ਆਵਾਂ?
ਤੁਸੀਂ ਆ ਜਾਓ, ਕੱਲ੍ਹ ਤੋਂ ਆ ਜਾਓ, ਜੁਆਇਨ ਕਰ ਲਓ ਕੱਲ੍ਹ ਤੋਂ।
ਠੀਕ ਹੈ, ਠੀਕ ਹੈ ਜੀ, thank you ਭਾਜੀ।
ਹਾਂਜੀ ਹਾਂਜੀ, ਤੁਸੀਂ ਆ ਜਾਓ ਕੱਲ੍ਹ ਤੋਂ, ਕੋਈ ਨਹੀਂ, ਠੀਕ ਹੈ।
thank you. ਠੀਕ। ਹਾਏ, ਜੌਬ ਮਿਲ ਗਈ, ਜੌਬ ਮਿਲ ਗਈ, ਸ਼ੁਕਰ ਹੈ ਬਾਬਾ ਜੀ।
ਐ ਭੱਜੀ ਜਾਂਦੀ ਆ। ਉਹ ਕੀ ਹੋ ਗਿਆ ਤੈਨੂੰ, ਭੱਜੀ ਜਾਣੀ ਆ?
ਹਾਏ, ਅੱਜ ਮੈਨੂੰ ਜੌਬ ਮਿਲ ਗਈ, ਮੇਰਾ ਸੁਪਨਾ ਪੂਰਾ ਹੋ ਗਿਆ। ਦੱਸੋ ਮੁੰਡਿਆ ਵੀ ਕੀ ਖਾਣਾ, ਪਾਰਟੀ ਅੱਜ ਮੇਰੇ ਵੱਲੋਂ।
ਉਹ ਜੋ ਮਿਲੀ ਆ, ਸੈਲਰੀ ਨਹੀਂ ਮਿਲੀ ਤੈਨੂੰ?
ਹਾਂ, ਤੇ ਤੁਹਾਡੇ ਕੋਲ ਵੀ ਤੇ ਪੈਸੇ ਹੋਣਗੇ, ਜਦੋਂ ਸੈਲਰੀ ਮਿਲੂਗੀ ਵਾਪਸ ਕਰ ਦੂੰਗੀ, ਪਰ ਪਾਰਟੀ ਤੇ ਮੇਰੇ ਵੱਲੋਂ ਹੋਈ ਨਾ।
ਪੂਰੇ ਸਵੇਰ ਚ ਨਾ ਇੱਕ ਗੱਲ ਮੈਨੂੰ ਤੁਹਾਡੇ ਦੋਨਾਂ ਦੀ ਵਧੀਆ ਲੱਗੀ, ਉਹ ਪੁੱਛੋ ਕੀ?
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 ਯਾਰ ਖਾਣ ਦੀ ਗੱਲ ਕੀਤੀ, ਆਇਓ ਚੱਲੀਏ।
ਚਲੋ ਚਲੋ ਚੱਲੀਏ, ਆ ਜਾ ਆ ਜਾ, ਚੱਲ ਵੀ ਅੱਜ ਤੇ ਤੂੰ ਵੀ ਮੈਨੂੰ ਚੰਗਾ ਲੱਗਣ ਡਿਆ, ਚੱਲ।
ਉੱਧਰ ਜਾਂਦੇ ਉੱਧਰ।
ਉਹ ਗੱਲ ਤੇ ਸੁਣੋ, ਉਹ ਮੈਂ ਆਪਣੇ ਦੋਸਤ ਨੂੰ ਮਿਲਣ ਜਾ ਕੇ ਤੁਹਾਨੂੰ ਖਾਣ ਦੀ ਪਈ ਆ, ਉੱਥੇ ਖਵਾ ਦੂੰ ਕੁਛ, ਆ ਜਾਓ। ਤੇਰਾ ਕੰਮ ਹੋ ਗਿਆ ਨਾ, ਹੁਣ ਮੇਰੇ ਕੰਮ ਹੋਣੇ ਬਸ। ਗੱਡੀ ਕਿੱਥੇ ਲਾਤੀ, ਇੰਨੀ ਭੀੜ 'ਚ ਗੱਡੀ ਨਹੀਂ ਲੱਭਣ ਡਈ।
ਫਿਰ ਮੈਂ ਰਹੂੰਗੀ ਕਿੱਥੇ?
ਓਏ ਉਹੀ ਕੰਮ ਕਰਾਉਣਾ ਤੇਰਾ।
ਠੀਕ ਹੈ। ਹਾਏ, ਭੁੱਖ ਲੱਗੀ ਆ, ਕਦੋਂ ਜਾਣਾ, ਕਿੱਥੇ ਜਾਣਾ, ਕਦੋਂ ਪਹੁੰਚਣਾ ਆ?
ਓਹੋ, ਇੱਕ ਵਾਰੀ ਇੰਨੇ ਸਵਾਲ।
ਅੱਛਾ, ਐਵੇਂ ਕਰ, ਕੁਝ ਖਵਾ ਹੀ ਦੇਗਾ, ਬਹੁਤ ਭੁੱਖ ਲੱਗੀ, ਸੱਚੀ ਬਹੁਤ ਭੁੱਖ ਲੱਗੀ ਆ।
ਚੱਲ ਖਵਾ ਦਿੰਦਾ ਕੁਛ।
ਉਹ ਕੁਝ ਖਾਣ ਲੱਗੇ ਜੀ?
ਆਹੋ ਓਏ
ਕੁਛ ਖਵਾ ਦੋ ਯਾਰ, ਭੁੱਖ ਨਾਲ ਤੇ ਜਾਨ ਨਿਕਲਣ ਦੀ ਆ।
ਭੁੱਖਾ ਯਾਰ ਤੂੰ, ਭੁੱਖਾ ਹੀ ਰਹਿਣਾ ਜਦੋਂ ਮਰਜੀ।
ਚਾਰ ਨੇ।
ਹੈਲੋ, ਕੀ ਹੋਇਆ ਵਾ?
ਹਾਏ, ਤੁਸੀਂ ਇੰਨੇ ਇੰਨੇ ਵੱਡੇ ਰੈਸਟੋਰੈਂਟ 'ਚ ਬਹਿੰਦੇ ਰੋਟੀ ਖਾਣ ਵਾਸਤੇ?
ਹਾਂ ਤੇ ਫਿਰ ਕੀ ਹੋਇਆ?
ਨਹੀਂ, ਮੈਂ ਹੁੰਦੀ ਤੇ ਮੈਂ ਕਿਸੇ ਢਾਬੇ ਤੇ ਜਾਣਾ ਸੀ ਨਾ। ਦਾਲ ਫੁਲਕਾ ਕੰਮ ਓਕੇ।
ਇੱਥੋਂ ਦਾ ਵੀ ਖਾ ਕੇ ਵੇਖ ਲੈ ਹੁਣ।
ਹੂੰ ਮੇਨ ਮਕਸਦ ਤੇ ਬੰਦੇ ਦਾ ਢਿੱਡ ਭਰਨਾ ਹੁੰਦਾ ਹੈ।
ਕੀ ਖਾਏਂਗੀ?
ਮੈਂ ਅਹ, ਕੁਝ ਵੀ ਕੁਝ ਵੀ, ਅਹ, ਦ- ਰੋਟੀ ਰੋਟੀ।
ਓਏ ਤੂੰ ਖਾਣਾ ਵਾ?
ਤੂੰ ਮੈਂ ਤੇ ਸਾਰਾ ਕੁਛ ਹੀ ਖਾਣਾ ਆ।
ਤੁਸੀਂ ਦੋਵੇਂ।
ਅੱਜ ਮੈਨੂੰ ਨੌਕਰੀ ਮਿਲੀ ਹੈ, ਅੱਜ ਦੀ ਪਾਰਟੀ ਮੇਰੇ ਵੱਲੋਂ।
ਵਾਹ, ਪੈਸੇ ਤੂੰ ਦੇਂਗੀ ਤਾਂ ਮਤਲਬ।
ਪੈਸੇ ਪੂਏ ਨਹੀਂ ਹੈਗੇ ਮੇਰੇ ਕੋਲ।
ਉਹ ਪੰਜ ਹਜ਼ਾਰ ਤੇਰਾ ਕਿੱਥੇ ਆ ਜਿਹੜਾ ਸ਼ੂਟ ਤੇ ਤੈਨੂੰ ਪੰਜ ਹਜ਼ਾਰ ਦਵਾਇਆ ਸੀ ਮੈਂ?
ਉਹ ਤੇ ਉੱਥੇ ਰਹਿ ਗਿਆ ਨਾ ਮਾਸੀ ਹੋਣਾ ਘਰ, ਮੇਰੇ ਬੈਗ 'ਚ।
ਇਹਨੇ ਪੈਸੇ ਕਮਾਉਣੇ ਹਜੇ, ਜਿਹੜੇ ਹੈਗੇ ਉਹ ਵੀ ਗਵਾ ਲਏ ਨੇ।
ਯਾਰ, ਮੈਨੂੰ ਤਾਂ ਟੈਨਸ਼ਨ ਪੈ ਗਈ ਆ।
ਕਾਹਦੀ?
ਫਿਰ ਮੈਂ ਭੁੱਖਾ ਰਵਾਂਗਾ?
ਉਹ ਮੇਰੇ ਕੋਲ ਹੈਗੇ ਪੈਸੇ, ਚੁੱਪ ਕਰ।
ਫਿਰ ਮੈਂ ਸਾਰਾ ਕੁਝ ਖਾਣਾ।
ਸਾਰਾ ਖਾ ਲਈ ਭਰਾ ਤੂੰ।
ਬਹੁਤੀਆਂ ਗੱਲਾਂ ਨਾ ਮਾਰੋ, ਸਮਝ ਲੱਗੀ? ਜੇ ਕੋਈ ਮਜਬੂਰ ਹੁੰਦਾ ਨਾ, ਉਹਨੂੰ ਦੋ ਰੋਟੀ ਖਵਾਉਣ ਲੱਗੇ ਵੀ ਤੁਹਾਨੂੰ ਭੀੜ ਪੈਂਦੀ ਆ।
ਓਏ, ਮੇਰਾ ਪੇਟ ਦਰਦ ਹੁੰਦਾ, ਦੋ ਮਿੰਟ ਮੈਂ ਵਾਸ਼ਰੂਮ ਚ ਹੋ ਗਿਆ ਇਹਦਾ।
ਕਹਿੰਦਾ ਮੈਂ ਸਾਰਾ ਕੁਝ ਖਾਣਾ ਵਾ ਤੇ ਪੇਟ ਪਹਿਲੇ ਖਰਾਬ ਹੋਇਆ ਫਿਰਦਾ ਇਹਦਾ।
ਮੈਨੂੰ ਤਾਂ ਐਵੇਂ ਲੱਗਦਾ ਕਿ ਲੁਕ ਲੁਕ ਕੇ ਕੁਝ ਖਾਂਦਾ ਹੈਗਾ ਹੈ, ਨਹੀਂ ਤੇ ਭੁੱਖੇ ਪੇਟ ਕਿਹਦਾ ਪੇਟ ਖਰਾਬ ਹੁੰਦਾ ਆ?
ਹਾਂ ਯਾਰ, ਬੋਰ ਹੋ ਗਈ ਹਾਂ ਮਾਸੀ ਦੇ ਹੱਥ ਦਾ ਖਾਣਾ ਖਾ ਕੇ। ਤੇਰਾ ਫਾਰਮ ਸਬਮਿਟ ਹੋ ਗਿਆ ਯੂਨੀਵਰਸਿਟੀ ਦਾ? ਚਲ ਠੀਕ ਹੈ, ਮੈਂ ਸੈਕਟਰ ਸਤਾਰਾਂ ਪਹੁੰਚ ਗਈ ਹਾਂ, ਤੂੰ ਡਿਨਰ ਕਰਨ ਲਈ ਆ ਜਾ ਇੱਥੇ ਹੀ, ਇਕੱਠੇ ਡਿਨਰ ਕਰਦੇ ਆ। ਆ ਜਾ ਜਲਦੀ, ਮੈਂ ਵੇਟ ਕਰ ਰਹੀ ਹਾਂ। Okay, bye bye.
ਅਮਨ ਨੇ ਦੇਖ ਲਿਆ ਪ੍ਰੀਤ ਤੇ ਪ੍ਰਿਆ ਨੂੰ ਇਕੱਠੇ। ਹੁਣ ਕੀ ਹੋਏਗਾ, ਇਹ ਜਾਣਨ ਲਈ ਅਗਲਾ ਭਾਗ ਜ਼ਰੂਰ ਦੇਖਿਓ। ਹੰਕਾਰ ਤੇ ਪਿਆਰ, ਇੱਕ ਅਨਾਥ ਕੁੜੀ ਦੀ ਸੰਘਰਸ਼ ਭਰੀ ਕਹਾਣੀ।